ਸੋ P eighteen news ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਮਾਨਸਾ ਦੇ ਬੁਢਲਾਡਾ ਤੋਂ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਸ਼ੇ ਦੇ ਆਦੀ ਮਾਂ-ਪਿਓ ਨੇ ਆਪਣੇ ਪੰਜ ਮਹੀਨੇ ਦੇ ਬੱਚੇ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੱਤਾ ਹੈ। ਤਾਂ ਮੁਲਜ਼ਮ ਮਾਂ ਗੁਰਮਨ ਕੌਰ ਦੇ ਪਿਤਾ ਸੰਦੀਪ ਸਿੰਘ ਪਹਿਲਾਂ ਹਰਿਆਣਾ ਦੇ ਜ਼ਿਲ੍ਹੇ ਫਤਿਹਾਬਾਦ ਦੇ ਰਤੀਆ ਦੇ ਵਿੱਚ ਰਹਿੰਦੇ ਸਨ। ਇਹਨਾਂ ਨੇ ਇੱਥੇ ਵੀ ਆਪਣੇ ਬੱਚੇ ਦਾ ਪਹਿਲਾਂ ਪੰਜ ਲੱਖ ਦਾ ਸੌਦਾ ਕੀਤਾ ਸੀ, ਪਰ ਕਿਸੇ ਗੱਲ ਕਾਰਨ ਉਹਨਾਂ ਨੇ ਬੱਚਾ ਨਹੀਂ ਦਿੱਤਾ, ਜਿਸ ਤੋਂ ਬਾਅਦ ਇਹ ਜੋੜਾ ਮਾਨਸਾ ਦੇ ਅਕਬਰਪੁਰ ਖੁੜਾਲ ਪਿੰਡ ਦੇ ਵਿੱਚ ਰਹਿਣ ਲੱਗਾ। ਸੋ ਨਸ਼ੇ ਦੇ ਆਦੀ ਜੋੜੇ ਨੇ ਇੱਥੇ ਆ ਕੇ ਬੱਚੇ ਦਾ ਸੌਦਾ ਕਰ ਦਿੱਤਾ ਤੇ ਬੱਚੇ ਦੀ ਮਾਂ ਗੁਰਮਨ ਕੌਰ, ਜੋ ਕਿ ਸੂਬਾ ਪੱਧਰੀ ਪਹਿਲਵਾਨ ਵੀ ਰਹਿ ਚੁੱਕੀ ਹੈ, ਦੀ ਮਮਤਾ ਹੁਣ ਜਾਗੀ ਹੈ। ਉਸਨੇ ਆਪਣੇ ਆਪ ਨੂੰ ਬੱਚਾ ਵਾਪਸ ਕਰਨ ਦੀ ਮੰਗ ਰੱਖੀ ਹੈ ਤੇ ਗੁਰਮਨ ਕੌਰ ਨੇ ਪੁਲਿਸ ਤੋਂ ਬੱਚੇ ਨੂੰ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ। ਸੋ ਗੁਰਮਨ ਕੌਰ ਦਾ ਕਹਿਣਾ ਹੈ ਕਿ ਉਸ ਸਮੇਂ ਉਸ ਦਾ ਪਤੀ ਕਾਫੀ ਜਿਹੜਾ ਕਿ ਬੱਚਾ ਵੇਚਣ ਦਾ ਦਬਾਅ ਬਣਾ ਰਿਹਾ ਸੀ ਅਤੇ ਉਸ ਦਾ ਪਤੀ ਨਸ਼ੇ ਦਾ ਆਦੀ ਹੈ। ਪੁਲਿਸ ਕਈ ਵਾਰ ਉਸ ਨੂੰ ਫੜ ਕੇ ਵੀ ਲੈ ਗਈ ਹੈ, ਪਰ ਛੋਟੇ ਬੱਚੇ ਨੂੰ ਦੇਖਦੇ ਹੋਏ ਉਸ ਨੂੰ ਛੱਡ ਵੀ ਦਿੰਦੇ ਸੀ। ਉੱਥੇ ਉਹਨਾਂ ਨੂੰ ਬੱਚਾ ਸੰਭਾਲਿਆ ਨਹੀਂ ਜਾਂਦਾ ਸੀ, ਇਸ ਦੇ ਲਈ ਬੱਚਾ ਵੇਚ ਦਿੱਤਾ ਗਿਆ। ਤਾਂ ਗੁਰਮਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੱਚੇ ਦੇ ਬਦਲੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਮਿਲੇ ਸਨ ਤੇ ਇਹਨਾਂ ਪੈਸਿਆਂ ਤੋਂ ਉਹਨਾਂ ਨੇ ਅਲਮਾਰੀ, ਬੈੱਡ ਤੇ ਸੋਫਾ ਲੈ ਕੇ ਬਾਕੀ ਪੈਸਿਆਂ ਦਾ ਚਿੱਟਾ ਪੀ ਲਿਆ ਸੀ। ਉਹਨਾਂ ਤੋਂ ਪੈਸੇ ਖਤਮ ਹੋ ਗਏ ਨੇ ਤੇ ਉੱਥੇ ਵੀ ਬੱਚਾ ਵੀ ਗੋਦ ਲੈਣ ਵਾਲੇ ਜੋੜੇ ਸੰਜੂ ਅਤੇ ਆਰਤੀ ਨੇ ਕਿਹਾ ਕਿ ਉਹਨਾਂ ਨੇ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਬੱਚੇ ਨੂੰ ਗੋਦ ਲਿਆ ਤੇ ਉਹ ਬੱਚੇ ਨੂੰ ਵਾਪਸ ਨਹੀਂ ਕਰਨਗੇ। ਸੋ ਮਾਮਲੇ ਦੀ ਜਾਂਚ ਕਰ ਰਹੇ ਡੀਐਸਪੀ ਸਿਕੰਦਰ ਸਿੰਘ ਚੀਮਾ ਨੇ ਦੱਸਿਆ ਕਿ ਪੁਲਿਸ ਨੂੰ ਬੱਚਾ ਵਾਪਸ ਦਿਲਾਉਣ ਦੀ ਅਰਜ਼ੀ ਮਿਲੀ ਹੈ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਕੁਝ ਫੈਸਲਾ ਲਿਆ ਜਾਵੇਗਾ।